ਬਾਬਾ ਸਾਹਿਬ ਅੰਬੇਡਕਰ ਬਾਰੇ ਇਹਨਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ ਅੰਬੇਡਕਰ, ਤੁਸੀਂ ਤਾਂ ਕੀ, ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਵੜਨ ਨਹੀਂ ਦਿਆਂਗੇ। ਤਾਕੀਆਂ ਦਰਵਾਜ਼ੇ ਤਾਂ ਛੱਡੋ, ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ। ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਅੰਬੇਡਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ, ਜੈਸੋਰ ਖੁਲਨਾ ਦਾ ਜਿਹੜਾ ਏਰੀਆ ਸੀ ਸਾਰਾ ਹੀ, ਜਦੋਂ ਕਿ ਉੱਥੇ 60% ਤੋਂ ਜ਼ਿਆਦਾ ਨਾਨ ਸ਼ਡਿਊਲ ਕਾਸਟ ਲੋਕ ਰਹਿੰਦੇ ਸੀ, ਨਾਨ ਮੁਸਲਿਮ ਲੋਕ ਰਹਿੰਦੇ ਸੀ। ਔਰ ਕਾਨੂੰਨ ਸੀ ਉਸ ਵੇਲੇ ਵੰਡ ਦਾ ਕਿ ਜੇ 50% ਤੋਂ ਜ਼ਿਆਦਾ ਨਾਨ ਮੁਸਲਿਮ ਲੋਕ ਨੇ ਤਾਂ ਉਹ ਭਾਰਤ ਵਿੱਚ ਹਿੱਸਾ ਰਹੇਗਾ, ਲੇਕਿਨ 58% ਤੋਂ ਜ਼ਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਿਮ ਪਾਕਿਸਤਾਨ ਨੂੰ ਦਿੱਤਾ, ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੁਣ ਕੇ ਆਏ ਸੀ। ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਮਾਂ ਪਾਰਟੀ ਇੰਨੀ ਦਲਿਤ ਵਿਰੋਧੀ ਆ, ਡੀਐਨਏ ਦੇ ਵਿੱਚ ਇਹਨਾਂ ਦੇ ਇੰਨਾ ਦਲਿਤ ਵਿਰੋਧੀ ਡੀਐਨਏ ਆ ਕਿ 1951 ਚ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ, ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ, ਜਿਹਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ, ਕਜਰੋਲਕਰ ਉਹਦਾ ਨਾਂ ਸੀ, ਔਰ ਬਾਬਾ ਸਾਹਿਬ ਅੰਬੇਡਕਰ ਨੂੰ ਹਰਾਉਣ ਦਾ ਕੰਮ ਕੀਤਾ। ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਤੇ ਤੁਹਾਡੇ, ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਤੇ ਤੁਹਾਡੇ, ਤੇ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਹਿਬ ਅੰਬੇਡਕਰ ਹੈ। ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਹਿਬ ਅੰਬੇਡਕਰ ਨੇ, 52 ਚ ਔਰ 54 ਚ, ਬੰਬਈ ਲੋਕ ਸਭਾ ਔਰ ਭੰਡਾਰਾ ਲੋਕ ਸਭਾ, ਦੋਨੋਂ ਸੀਟਾਂ ਤੋਂ ਤੀਜੀ ਵਾਰੀ, ਤਿੰਨ ਵਾਰੀ ਬਾਬਾ ਸਾਹਿਬ ਅੰਬੇਡਕਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਨੇ ਹਰਾਉਣ ਦਾ ਕੰਮ ਕੀਤਾ। ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ, ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਹੈ, ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਿਤਾਂ ਨੂੰ ਕਦੇ ਪੈਰਾਂ ਦੀ ਜੁੱਤੀ, ਕਦੇ ਅਰਬੀ ਨਸਲ ਦੇ ਘੋੜੇ, ਕਦੀ 3 ਮਿੰਟ 'ਚ ਧੌਣ ਮਰੋੜ ਦਿਆਂਗੇ, ਕਦੀ ਇਹ ਬੈਂਡ ਵਜਾਉਣ ਦੀ ਗੱਲ ਕਰਦੇ ਆ, ਤੇ ਫਿਰ ਦਰਦ ਯਾਦ ਆਉਂਦਾ ਦਲਿਤਾਂ ਦਾ, ਦਲਿਤਾਂ ਦੀ ਤਕਲੀਫ ਯਾਦ ਆਉਂਦੀ ਆ ਕਿ ਕਿੰਨਾ ਕੁ ਚਿਰ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਣਸ ਕੀ ਜਾਤੀ ਸਭੇ ਏਕੇ ਪਹਿਚਾਨਬੋ ਕਿਹਾ ਗਿਆ, ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ, ਇੱਕ ਪੰਗਤ ਹੈ, ਇੱਕ ਸਰੋਵਰ ਹੈ, ਇੱਕ ਗ੍ਰੰਥ ਹੈ, ਇੱਕ ਬਾਟਾ ਆ, ਅੱਵਲ ਅੱਲਾ ਨੂਰ ਉਪਾਇਆ ਦਾ ਰੋਜ਼ ਪ੍ਰਚਾਰ ਹੁੰਦਾ, ਕੁਦਰਤ ਕੇ ਸਭ ਬੰਦੇ, ਇਹ ਬੈਂਡ ਵਜਾਉਣਾ ਦੱਸੀ ਜਾਂਦੇ ਆ। ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ 3 ਵਜੇ ਦਾ ਸਮਾਂ, ਅਗਰ ਨੋਟਿਸ ਰਿਸੀਵ ਕਰਦੇ ਤਾਂ ਵੀ ਠੀਕ, ਨਹੀਂ ਕਰਦੇ ਤਾਂ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਆ? ਮੀਡੀਆ ਵਾਲੇ ਬੈਠ ਕੇ ਸਤਿਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ ਕਿ ਗੜ੍ਹੀ ਓਵਰ ਚੱਲ ਰਿਹਾ। ਓਵਰ, ਗੜ੍ਹੀ ਕਦੀ ਓਵਰ ਨਹੀਂ ਹੁੰਦਾ, ਨੈਵਰ। ਗੜ੍ਹੀ ਅਪਰਚੁਨਿਟੀ ਦੇਖਦਾ ਆ ਕਿੱਦਣ ਆਪਣੀ ਗੱਲ ਰੱਖਣੀ ਹੈ। It's my powers. ਇਹ ਕੀ ਆ?
ਗਵਰਨਮੈਂਟ ਆਫ ਪੰਜਾਬ ਕੀ ਆ? The Punjab State Commission for Scheduled Caste Act 2004, Punjab ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ Chairperson Punjab State Scheduled Caste Commission ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਆ ਕਿ number 1, summoning and enforcing the attendance of any person and examining him on oath। ਵੀ ਤੂੰ ਆਇਆ ਤਾਂ ਹੈ, ਲਿਆ ਐਫੀਡੇਵਿਟ ਵੀ ਨਾਲ ਲੈ ਕੇ ਆ, ਓਥ ਦੇ ਉੱਤੇ ਗੱਲ ਕਰ ਮੇਰੇ ਨਾਲ। Summoning to any person, requiring and discovery and production of any document, receiving evidence on affidavit। ਤੇ ਮੇਰੀਆਂ ਪਾਵਰਾਂ ਨੇ ਚੇਅਰਪਰਸਨ ਦੀਆਂ। ਪੜ੍ਹ ਲਿਓ ਤੁਸੀਂ, ਜਿਆਦਾ ਲੰਬੀ ਡਿਟੇਲ 'ਚ ਨਹੀਂ ਜਾਂਦਾ, ਬਾਜਵਾ ਜੀ ਲਈ ਇੰਨੀਆਂ ਬਹੁਤ ਹੈ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ, ਪੰਜਾਬੀਆਂ ਦਾ, ਜਿਹੜੇ ਅੱਜ ਦੇਖ ਸੁਣ ਰਹੇ ਆ, ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਤਾਂ ਗਰੀਬ ਦੀ ਕਲਗੀ ਡਿੱਗਣ ਨਹੀਂ ਦਿੱਤੀ ਜਾਏਗੀ, ਚਾਹੇ ਉਹ ਕਲਗੀ ਫਿਰ ਈਟੀਓ ਦੀ ਹੋਵੇ, ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ, ਕਿਸੇ ਗਰੀਬ ਦੀ ਕਲਗੀ ਨਹੀਂ ਡਿੱਗਣ ਦਿੱਤੀ ਜਾਏਗੀ। ਇਹ ਦਸ਼ਮੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ, ਫੰਡਾਮੈਂਟਲ ਰਾਈਟ ਨੇ ਆਰਟੀਕਲ 14, 15, 16, ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ: ਜਾਤੀ, ਧਰਮ, ਨਸਲ, ਸਥਾਨ, ਸਥਾਨ ਮਤਲਬ ਪਲੇਸ ਆਫ ਬਰਥ, ਔਰ ਲਿੰਗ, ਔਰਤ ਮਰਦ ਦਾ ਵਿਤਕਰਾ। ਇਹ ਪੰਜ ਵਿਤਕਰੇ ਨਹੀਂ ਹੋਣਗੇ। ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾ ਰਹੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮੈਦਾਨ 'ਚ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ। ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾ ਜੀ ਰਿਸੀਵ ਨਹੀਂ ਕਰ ਰਹੇ ਤੇ ਗੜ੍ਹੀ ਨੂੰ ਕਰਾਉਣਾ ਆਉਂਦਾ ਹੈ, ਮੈਨੂੰ ਆਉਂਦਾ ਕਰਾਉਣਾ। ਮੈਂ ਨੀਵਾਂ ਜਿਹਾ ਹੋ ਕੇ ਕਹਿਣਾ ਚਾਹੁੰਦਾ, ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ, ਮੈਨੂੰ ਇਹ ਕਰਾਉਣਾ ਆਉਂਦਾ ਆ। ਔਰ ਅਗਲੀ ਗੱਲ, ਇਹ ਸੂਮੋਟੋ ਕੱਲਾ ਇਹਨਾਂ ਦਾ ਨਹੀਂ, ਇਹ ਸੂਮੋਟੋ ਦੀ ਫਾਈਲ ਹੈ ਐਡੀ ਮੋਟੀ।